ਹਾਂਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਜੀ, ਤੁਹਾਨੂੰ ਪਤਾ ਥੋੜਾ ਜਿਹਾ ਜਿਹੜਾ ਪ੍ਰੋਬਲਮ ਆ ਜਾਂਦੀ ਹੈ, ਤਾਂ ਜਿਹੜੇ ਪਸ਼ੂਆਂ ਨੇ ਸੂਣਾ ਤਾਂ ਉਹਨਾਂ ਦੇ ਅੱਜ ਆਪਾਂ ਲਾਉਣਾ B5 ਟੀਕਾ। ਤਿੰਨਾਂ ਦੇ ਇਹ ਲੱਗਣਾ ਜੀ ਅੱਜ, ਤਾਂ ਤਿੰਨਾਂ ਦੇ ਆਪਾਂ ਲਾਉਣੇ ਆ। ਤੇ B5 ਟੀਕਾ ਹੋ ਗਿਆ, ਦੂਜੀਆਂ ਆਪਣੀਆਂ ਚੱਲੀ ਜਾਂਦੀਆਂ ਦਵਾਈਆਂ। ਤੇ ਆਜੋ ਫਿਰ ਕਰਦੇ ਆਂ ਗੱਲਬਾਤ, ਤਾਂ ਦੱਸਦੇ ਆਂ ਤੁਹਾਨੂੰ। ਤੇ ਕੰਮ ਜਿਹੜਾ ਥੋੜਾ ਬਹੁਤਾ, ਤੇ ਪਵਨ ਵਰਗਿਆਂ ਦਾ ਖਾਣਾ ਖੂਣਾ ਹੋ ਗਿਆ, ਹਰੀ ਮਿਰਚ ਤੋੜਦੇ ਆ ਵੱਧ, ਖਾਂਦੇ ਘੱਟ ਐ। ਟੋਨੀ ਖਾ ਲੈਂਦਾ ਹਰੀ ਮਿਰਚ। ਦੇਖ ਆ ਜੋ ਵੀ ਤਾਂ ਧੁੱਪ ਮਤਲਬ ਕਰੜੀ ਐ। ਤੇ ਆ ਹੁਣ ਜਦੋਂ ਸਾਉਣ ਜਿਹਾ ਚੱਲ ਪਿਆ, ਬੂਟੇ ਤਾਂ ਤੇ ਚੱਲ ਪਏ, ਤਾਂ ਵਧੀਆ ਚੱਲੇ ਵੇ ਆ, ਤੇ ਪਰਲੇ ਵੀ ਚੱਲੇ ਵੇ ਆ। ਤੇ ਬਾਕੀ ਹਜੇ ਹੌਲੀ ਹੌਲੀ 2 ਕੁ ਸਾਲਾਂ ਨੂੰ ਛਾਂ ਬਣੂਗੀ ਨਵੇਂ ਫਾਰਮ 'ਚ, ਫਿਰ ਐਂ ਹੁੰਦਾ। ਲਾਏ ਸੀਗੇ ਪਹਿਲਾਂ ਵੀ ਬੂਟੇ, ਮੈਂ ਭਰਤ ਪਾਉਣ ਤੋਂ ਪਹਿਲਾਂ ਲਾਏ ਸੀ। ਤੇ ਜਦੋਂ ਭਰਤ ਦੇ ਵਿੱਚ ਤੁਹਾਨੂੰ ਪਤਾ ਹੁੰਦਾ ਇੱਕ ਨਾ ਆਪਣੇ ਕੀ ਹੁੰਦਾ, ਸਾਰੇ ਯਾਰ ਦੋਸਤ ਹੁੰਦੇ ਆ, ਉਹ ਟਾਈਮਾਂ ਦਾ ਚਾਅ ਜਿਹਾ ਬੜਾ ਹੁੰਦਾ ਭਰਤ ਵੇਲੇ। ਤਾਂ ਜਦੋਂ ਮੰਨ ਲਓ ਉੱਥੇ ਬੂਟਿਆਂ ਦਾ ਉਹ ਕਰਿਆ ਕਰੀਏ, ਤਾਂ ਇੱਥੇ ਲੱਗੀਆਂ ਹੁੰਦੀਆਂ ਪਿਲਕਣਾਂ ਬਹੁਤ ਵਧੀਆ ਚੱਲੇ। ਜਦੋਂ ਉਹਨਾਂ ਨੂੰ ਕਹਿੰਦੇ ਵੀ ਬਾਈ ਬਣ ਕੇ ਆਹ ਬੂਟਾ ਬਚਾ ਲਿਓ, ਤਾਂ ਮੇਰੇ ਸਾਲੇ ਧੱਕੇ ਨਾਲ ਆਉਂਦੇ ਸੀਗੇ ਫਿਰ, ਤੇ ਟਰੈਕਟਰ ਉੱਤੋਂ ਦੀ ਕੱਢਦੇ ਹੁੰਦੇ ਸੀ। ਐਂ ਕਹਿੰਦੇ ਹੁਣ ਤਾਂ ਵੀ ਭਰਤ 'ਚ ਹੀ ਆਉਣਾ ਕਹਿੰਦੇ। ਤੇ ਬਾਕੀ ਇਹ ਰੱਖ ਲਿਆ ਆਪਾਂ, ਇੱਕ ਵਾਰੀ ਇਹਨੂੰ ਰੱਖਦੇ ਆ, ਕਿਉਂਕਿ ਇਹਦਾ ਤੁਹਾਨੂੰ ਵੀ ਪਤਾ ਜਦੋਂ ਉਹ ਕਰਦੇ ਆਪਾਂ ਡਰਦੀਆਂ। ਤਾਂ ਆਪਾਂ ਗੱਲ ਕਰੀਏ ਜੀ, ਦੇਖ ਸਕਦੇ ਆ ਇਹਦੇ 'ਚ ਮਤਲਬ ਜਿਹੜੀਆਂ ਇਹ ਚੀਜ਼ਾਂ ਦਿੰਨੇ ਆ ਹਾਈ ਲੈਵਲ ਦੀਆਂ, ਇਹਦੇ ਵਿੱਚ ਆ ਜਾਂਦਾ ਹਾਈ ਲੈਵਲ ਦਾ ਮਤਲਬ ਜਿਵੇਂ ਮਿਨਰਲ ਮਿਕਸਚਰ ਪਾਉਣਾ ਜਾਂ ਹੋਰ ਕਮੀਆਂ ਛੇਤੀ ਪੂਰੀਆਂ ਕਰ ਦਿੰਦਾ ਜੇ ਕੋਈ ਪਸ਼ੂ 'ਚ ਪ੍ਰੋਬਲਮ ਹੋਵੇ। ਆਹ ਹੁਣ ਟੀਕੇ ਦਿੰਦੇ ਆ। ਤੇ ਆਹ ਆਪਾਂ ਜਿਹੜੇ ਪਸ਼ੂ ਸੂੰਦੇ ਆ ਆਪਣੇ, ਠੀਕ ਹੈ ਜੀ, ਜਿਹੜੀਆਂ ਸੂਣ ਵਾਲੀਆਂ ਹੁੰਦੀਆਂ, ਉਹਨਾਂ ਨੂੰ ਆਪਾਂ ਇਹ ਇੱਕ ਇੱਕ ਡੇਢ ਡੇਢ ਡੱਬਾ ਖਵਾਉਣੀ ਹੁੰਦਾ। 20 ਕੁ ਪੁੜੀਆਂ ਹੁੰਦੀਆਂ, ਬਸ 25 ਤੋਂ 30 ਕੁ ਖਾ ਲੈਂਦੀਆਂ, ਮਹੀਨਾ ਕੁ ਪਹਿਲਾਂ ਸਟਾਰਟ ਹੋ ਜਾਂਦੀਆਂ, ਮਤਲਬ ਡੇਢ ਡੱਬਾ ਹੀ ਮੰਨ ਲਓ ਵੀ ਪਸ਼ੂ ਨੂੰ ਇਹ ਖਵਾਇਆ ਜਾਂਦਾ। ਤਾਂ ਹੁਣ ਸਭ ਤੋਂ ਪਹਿਲਾਂ ਤਾਂ ਨਾਲ ਆਪਣੀ ਹੈਗੀ ਆ ਉੱਥੇ ਹੀ, ਠੀਕ ਆ, ਤੇ ਇੱਕ ਆਪਣੀ ਉਹ ਸੀਸੀ, ਹਾਂ, ਉਹ ਵੀ ਉੱਥੇ ਹੀ ਪਈ ਆ ਉਹਨੂੰ, ਕਿਉਂਕਿ ਇਸ ਵੇਲੇ ਹੁੰਦਾ ਦਵਾਈਆਂ ਦੇਣ ਦਾ ਟਾਈਮ, ਦਵਾਈਆਂ ਦਿੰਨੇ ਆ, ਮਾੜਾ ਜਿਹਾ ਜੂਸ ਜੂਸ ਬਣਦਾ ਪਸ਼ੂਆਂ ਦਾ ਵਧੀਆ। ਆਪਣੀ ਤੱਕ ਜੀ ਨਾਲ ਆਪਾਂ ਐਂ ਲਾਈ ਹੁੰਦੀ ਆ ਐਵਰੇਜ ਜੀ, ਨਾਲ ਜੀ ਚ ਆਪਾਂ ਨੂੰ ਪਤਾ ਲੱਗ ਜਾਂਦਾ ਕਿੱਥੋਂ ਤੱਕ ਬਣ ਜਾਂਦੇ ਜਾ ਕੇ। ਲਓ ਜੀ, ਇੱਥੋਂ ਤੱਕ ਜਾ ਕੇ 100 ਕੁ ਗ੍ਰਾਮ ਬਣ ਜਾਂਦੀ ਹੈ। ਤਾਂ ਇਹ ਹੈਗਾ ਜੀ ਜੋਸਫ, ਜਿਹੜੀ ਵਹਿੜ ਸੂਈ ਹੈ ਹੁਣ ਪਹਿਲਣ, ਤਾਂ ਆਪਾਂ ਦੇਣਾ ਉਹਨੂੰ।
ਆਹ ਦੇਖੋ ਖੜਾ ਜੀਟਰ, ਬੱਚਾ ਦਿੱਤਾ ਤਾਂ ਬਹੁਤ ਵਧੀਆ ਸੀ। ਗੱਲ ਕਰ ਮੇਲ ਕਾਫ ਹੈ ਇਹ, ਤੇ ਜੇ ਫੀਮੇਲ ਹੁੰਦੀ ਤਾਂ ਫੇਰ ਹੁੰਦੇ। ਚੱਲ ਖੜੀ ਹੋ ਜਾ। ਥੋੜਾ ਜਿਹਾ ਇਹਨੂੰ ਥੋੜਾ ਜਿਹਾ ਵੱਧ ਸਾਂਭਣਾ ਪਊਗਾ, ਕਿਉਂਕਿ ਇਹ ਜਿਹੜੀ ਪਹਿਲਾਂ ਸਮਾਈ ਸੀ ਸੌਂਕਾ ਦੀ। ਲਓ ਜੀ, ਆਹ ਇਧਰਲੇ ਪਾਸੇ ਵੀ ਐ ਬੂਟੇ ਜਿਵੇਂ ਹੂ ਤੂ ਚੱਲੀ ਜਾਂਦਾ। ਇਧਰਲੇ ਪਾਸੇ ਆ ਪਲਕਣ ਆ ਗਈ, ਤੇ ਇਧਰੋਂ ਆਏ ਤੁਰੇ ਜਾਂਦੇ ਦਿਖਾਉਣੇ ਆ ਤੁਹਾਨੂੰ। ਤੇ ਇਧਰੋਂ ਆ ਗਿਆ ਇਹ ਵੀ ਬੂਟਾ ਜਿਹਾ, ਪਤਾ ਨਹੀਂ ਕਾਹਦਾ, ਉਹ ਕਹਿੰਦਾ ਸਾਂ ਸੂ ਮਾਲੀ, ਕਹਿੰਦਾ ਬਹੁਤ ਵਧੀਆ ਹੁੰਦੀ ਹੈ। ਬਾਕੀ ਇਹਨੂੰ ਜਿਹੜੀਆਂ ਚੀਜ਼ਾਂ ਧੋਣ ਵਾਲੀਆਂ ਹੁੰਦੀਆਂ ਇਹਨੂੰ ਉਹ ਕਰਾਂਗੇ। ਤੇ ਤਾਂ ਥੋੜਾ ਜਿਹਾ ਉਹਦੇ ਵਾਂਗੂ ਲੱਗ ਗਿਆ ਥੋੜਾ ਟਾਈਮ। ਕੱਲ ਵੀ ਇਹ ਮਸਾਂ ਕੱਢਿਆ ਸੀ, ਉਸ ਤੋਂ ਬਾਅਦ ਫੇਰ ਇਹਨਾਂ ਨੇ ਉੱਥੇ ਲਾ ਲੂ ਦਿੱਤਾ। ਆਹ ਪਲਾਸ ਕਿੱਥੇ ਪਿਆ ਯਾਰ?
ਪਲਾਸ ਡੋਮੀ ਦੇ ਸਿਰਾਹਣੇ ਨੂੰ ਸਿਰਾਹਣੇ ਨੂੰ ਲੱਗਦਾ।
ਬਾਕੀ ਆਹ ਕਈ ਵਾਰੀ ਬੜੇ ਕਾਫ ਵਾਲਿਆਂ ਦਾ ਨੰਬਰ ਚਾਹੀਦਾ ਹੁੰਦਾ ਨਾ, ਕੱਲ ਵੀ ਬਹੁਤ ਕਮੈਂਟ ਆਇਆ ਬਾਈ ਬਣ ਕੇ ਨੰਬਰ ਦੇ ਦਿਓ। ਨੰਬਰ ਹੁਣ ਆਇਆ ਹੁੰਦਾ, ਚਲੋ ਜਿੱਦੇ ਦਾ ਕਿਤੇ ਸਪੈਸ਼ਲੀ ਬਣਾਈ ਉਹਦੇ ਦਾ ਨੰਬਰ ਪਾਇਆ ਜਾਂਦਾ। ਉਹ ਆ ਮੈਂ ਤੁਹਾਨੂੰ ਨੰਬਰ ਨਾ ਕਮੈਂਟਾਂ ਦੇ ਵਿੱਚ ਪਾ ਦੂੰ, ਕਈ ਵਾਰੀ ਕਿਸੇ ਨੂੰ ਵੀ ਹੁੰਦੇ ਆ ਲੋੜ ਤਾਂ ਉਸ ਹਿਸਾਬ ਦੇ ਨਾਲ ਤੇ ਲੋੜ ਮੁਤਾਬਕ ਦੇਖਣਾ ਤੁਸੀਂ ਆ ਉਹ ਵੀ ਤੁਹਾਨੂੰ ਲੋੜ ਹੈਗੀ ਆ ਜਾਂ ਨਾ ਹੈਗੀ ਆ। ਤੜਕੇ ਚਹਿਲ ਦਾ ਫੋਨ ਆਇਆ ਸੀ, ਉਹ ਵੀ ਕਹਿੰਦਾ ਸੀ, ਕਹਿੰਦਾ ਯਾਰ ਹੁਣ ਦੁੱਧ ਦੁੱਧ ਛੱਡਤਾ, ਕਹਿੰਦਾ ਦੋ ਚਾਰ ਕੱਟਰੀਆਂ ਨੂੰ ਕਹਿੰਦਾ ਲਾਈਏ ਝੋਟੀ, ਕਮਜ਼ੋਰ ਜੇ ਹੋਣ ਲੱਗੇ ਕੁਛ ਤਾਂ ਗਰਮੀ 'ਚ। ਆ ਜਾ ਉੱਤੋਂ ਇਹ ਬਸ। ਆ ਆਪਣਾ ਮੈਡੀਕਲ ਸਟੋਰ ਛੋਟਾ ਗਾ, ਬੈਟਾ ਮੈਚ ਵਾਲੀ ਪਏ ਆ ਟੀਕੇ ਜਿਹੜੇ ਲੱਗਦੇ ਆ, ਹੋਮੋਪੈਥਿਕ ਪਈਆਂ, ਮਟੈਟਸ ਡ੍ਰੌਪ ਹੋ ਗਿਆ, ਜਿਹੜੀ ਕੋਈ ਵੀ ਵਰਤਣੀ ਆ ਤਾਂ ਜੇ ਕੋਈ ਹਲਚਲ ਕਰਦੀ ਆ, ਸਵੈਸ ਲੈਟੋ ਕੇਅਰ ਹੋ ਗਈ, ਜਿਹਦੇ ਮਾੜਾ ਮੋਟਾ ਕੋਈ ਪ੍ਰੋਬਲਮ ਪੈਂਦੀ ਆ, ਸਵੈਸ ਆਰਡਰ ਬੂਸਟ ਹੋ ਗਈ, ਤਾਂ ਇਦਾਂ ਦੀਆਂ ਮਤਲਬ ਉਹ ਹੁੰਦੀਆਂ ਹੀ ਆ। ਜੰਗਲੀ ਤੈਨੂੰ ਤਾਂ ਬਹੁਤ ਪਿਆਤਾ ਪੁੱਤ, ਤੈਨੂੰ ਤਾਂ ਹੁਣ ਲੋੜ ਨਹੀਂ।
ਲੈ ਵੀ, ਲੈ ਡੱਡੋ, ਲੈ ਪੁੱਤ, ਲੈ ਲਓ, ਪੀ ਲਓ, ਪੀ ਲਓ, ਪੀ ਲਓ, ਪੀ ਲਓ। ਹੁਣ ਇਹ ਦੋਨਾਂ ਦੀ ਵਾਰੀ ਆ, ਮਤਲਬ ਹੁਣ ਜਿਹੜੀ ਇਹਨਾਂ ਨੂੰ ਦੇਣੀ ਆ, ਬਸ ਦੋ ਕੁ ਦਿਨਾਂ ਨੂੰ ਗਿੱਜ ਜਾਣਗੇ, ਧੱਕਾ ਜਿਹਾ ਹੁਣ ਕਰ ਦੇਣਾ, ਛੋਟੀ ਆ ਹਜੇ। ਹੁਣ ਮੰਨ ਲਾ, ਹੁਣ ਇਹ ਦੂਜਾ ਹੌਲੀ ਹੌਲੀ ਇਹਨਾਂ ਨੂੰ ਐ ਹੁੰਦਾ ਪਤਾ ਨਹੀਂ ਕੀ ਦਵਾਈ ਉਹ ਕਰਦੇ ਆ, ਬਸ ਹੌਲੀ ਹੌਲੀ ਗਿੱਜ ਜਾਣਗੇ, ਬਸ ਇਸ ਤਰ੍ਹਾਂ ਦਿੰਦੇ। ਲਓ ਜੀ, ਜਿਹੜਾ ਅੱਜ ਦਾ ਕੰਮ ਸੀਗਾ, ਇਹ ਕੰਮ ਹਮੇਸ਼ਾ ਹੀ ਇਦਾਂ ਹੀ ਆ। ਹੁਣ ਇਦੂੰ ਪਹਿਲਾਂ ਨਹਾਉਣ ਨੂਣ ਤੋਂ ਪਹਿਲਾਂ ਸਾਰਾ ਬਣਾ ਕੇ ਸਿਸਟਮ, ਹੁਣ ਬੱਚਿਆਂ ਨੂੰ ਦਵਾਈ ਦੂਈ ਦੇਤੀ। ਹੁਣ ਜਿਹੜੀਆਂ ਮੱਝਾਂ ਵਾਲੀ ਦਵਾਈ ਹੈ, ਇਹ ਤੋਂ ਬਾਅਦ ਮੱਝਾਂ ਨੂੰ ਦੇ ਦੇਣੀ ਆ। ਮੱਝਾਂ ਨੂੰ ਜਿਵੇਂ ਕੋਈ ਪ੍ਰੋਬਲਮ ਆ ਜਾਂਦੀ ਹੈ ਥਣਾਂ ਥੁਣਾਂ ਦੇ ਵਿੱਚ ਕਈ ਵਾਰੀ, ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਸੀ ਉਹਦੇ ਝੋਟੀ ਨੂੰ ਆ ਗਈ ਸੀ ਸੋਜ, ਤਾਂ ਚਲੋ ਦੂਜੇ ਦਿਨ ਲਹਿ ਗਈ, ਸ਼ੁਕਰ ਆ ਦਾਤੇ ਦਾ। ਤਾਂ ਥਣ ਦੇ ਵਿੱਚ ਦੁੱਧ ਘਟ ਗਿਆ। ਹੁਣ ਦੁੱਧ ਘਟਣ ਵਾਸਤੇ ਫਿਰ ਉਦਾਂ ਦੀਆਂ ਦਵਾਈਆਂ ਫਿਰ ਉਹਨੂੰ ਦੇਣੀਆਂ ਪੈਣਗੀਆਂ, ਠੀਕ ਆ, ਵੀ ਨਾਲ ਹੋਮੋਪੈਥਿਕ ਵੀ ਲਾਉਣੀ ਪਊਗੀ ਵੀ ਜਿਹਦੇ ਨਾਲ ਦੁੱਧ ਜ਼ਿਆਦਾ ਵਧੇ, ਤਾਂ ਨਾਲ ਮਟੈਟਸ ਦੀ ਵੀ ਲਾ ਕੇ ਰੱਖਣੀ ਪਊ ਵੀ ਮੂਹਰੇ ਮਟੈਟਸ ਨਾ ਹੋਵੇ। ਹੋ ਗਿਆ ਸੀ ਕੋਈ ਚੱਕਰ ਹੀ, ਪ੍ਰੋਬਲਮ ਕੋਈ ਨਾ ਕੋਈ ਬਣੀ, ਰੱਬ ਜਾਣੇ ਫੀਡ 'ਚ ਬਣੀ, ਰੱਬ ਜਾਣੇ ਕੀ ਬਣੀ, ਕਿਉਂਕਿ ਹੋਰ ਤਾਂ ਉੱਲੀ ਵਾਲੀ ਕੋਈ ਚੀਜ਼ ਹੈ ਨਹੀਂ ਕੁਛ ਵੀ। ਤਾਂ ਫਿਰ ਅਲਟੀਮੇਟ ਇਹੀ ਲਾਇਆ ਸੀਗਾ ਵੀ ਸੀਰਾ ਨਵਾਂ ਆਇਆ ਸੀਗਾ ਫੀਡ ਫੈਕਟਰੀ 'ਚ ਵੀ, ਕਿਉਂਕਿ ਫੀਡ ਤਾਂ ਜੁਗੜਿਆਂ ਤੋਂ ਆਪਣੀ ਉੱਥੇ ਹੀ ਬਣਦੀ ਆ, ਬਹੁਤ ਵੱਡੀ ਵਿਸ਼ਵਾਸ ਪਾਤਰ ਹੁੰਦੀ ਹੈ ਹਰ ਇੱਕ ਚੀਜ਼। ਤਾਂ ਅਸੀਂ ਜਦੋਂ ਰਾਏ ਕੀਤੀ, ਐਂ ਰਾਏ ਕੀਤੀ ਵੀ ਹੋ ਸਕਦਾ ਆਪਾਂ ਸੀਰਾ ਲੈਂਦੇ ਵਧੀਆ ਕੁਆਲਿਟੀ ਦਾ ਵੀ ਚੈੱਕ ਕਰਵਾ ਕੇ ਵੀ, ਪਰ ਹੋ ਸਕਦਾ ਵੀ ਜਿਹੜਾ ਸੀਰਾ ਹੁੰਦਾ ਹਨਾ, ਇਦਾਂ ਦੀਆਂ ਚੀਜ਼ਾਂ ਹੀ ਹੁੰਦੀਆਂ ਵੀ ਇੱਥੋਂ ਜਦੋਂ ਮਗਰੋਂ ਤਿਆਰ ਹੁੰਦੀਆਂ, ਠੀਕ ਹੈ। ਤਾਂ ਐ ਲੋਟ ਪ੍ਰੋਬਲਮ ਆਉਂਦੀ ਹੈ। ਤੇ ਉਦੋਂ ਬਾਅਦ ਨਾਲ ਦੀ ਨਾਲ ਤਾਂ ਜਿਹੜੀਆਂ ਦੀ ਹੁਣ ਮਤਲਬ ਦੂਜੀਆਂ ਰਹਿੰਦੀਆਂ 50-50 ਗ੍ਰਾਮ ਜਿਹੜੀ ਦਵਾਈ ਹੈ, ਕੋਈ ਪੁੜੀ ਪਾਉਣ ਵਾਲੀ ਹੈ, ਕੋਈ ਹੋਰ ਆ, ਸਾਰੀ ਦੇ ਦੇਣੀ ਆ। ਤੇ ਨਾਲ ਦੀ ਨਾਲ ਅੱਜ ਜਿਹੜੀ ਬੱਚਿਆਂ ਨੂੰ ਆ, ਬੱਚਿਆਂ ਨੂੰ ਜੀਆਂ ਦੀ ਦਵਾਈ ਵੀ ਦੇ ਦੇਣੀ ਆ। ਜੀਆਂ ਦੀ ਦਵਾਈ ਦੇ ਨਾਲ ਨਾਲ ਬੱਚਿਆਂ ਨੂੰ ਡੀਵਰਮ ਕਰਕੇ ਤਾਂ ਉਦੋਂ ਬਾਅਦ ਲੀਵਰ ਦੀ ਦਵਾਈ ਲਾਜ਼ਮੀ ਚਲਾਉਣੀ ਆ। ਜਦੋਂ ਵੀ ਬੱਚਿਆਂ ਨੂੰ ਆਪਾਂ ਕਰਦੇ ਆ, ਅਸਲ ਵਿੱਚ ਤਾਂ ਥੋੜੀ ਜਿਹੀ ਘੋਲ ਵੀ ਹੋ ਜਾਂਦੀ ਆ, ਪੇਟ ਪੂਟ ਤਾਂ ਵਧਣ ਲੱਗ ਜਾਂਦੇ ਆ। ਜਿਹੜਾ ਬੱਚੇ ਦਾ ਸਹੀ ਜੰਮਣ ਤੋਂ 10 ਦਿਨ ਬਾਅਦ ਕਰੋ, ਭਾਵੇਂ ਦੀ ਗਾਂ ਦਾ ਬੱਚਾ ਤਾਂ ਭਾਵੇਂ ਦੀ ਮੱਝ ਦਾ। ਆਪਾਂ ਨੂੰ ਐ ਨਹੀਂ ਪਤਾ ਵੀ ਗਾਂ ਦੇ ਬੱਚੇ ਨੂੰ ਚੱਲ ਕਿੰਨੀ ਦਿੰਦੇ ਆ, ਮੈਂ ਤੱਕ ਜੀ ਨਾਲ ਦੇ ਦੇਣਾ ਹੁੰਦਾ। ਮੈਂ ਅੱਗੇ ਵੀ ਕਹਿਣਾ ਹੁੰਦਾ ਵੀ ਗਾਵਾਂ ਵਾਲੇ ਭਰਾ ਗਾਵਾਂ ਵਾਲਿਆਂ ਨਾਲ ਕੰਟੈਕਟ ਰੱਖਿਆ ਕਰੋ ਵੱਡੇ ਫਾਰਮਾਂ ਨਾਲ, ਕਿਉਂਕਿ ਉਹਨਾਂ ਨੂੰ ਵੱਧ ਭੇਤ ਹੁੰਦਾ। ਤਾਂ ਜਿਹੜੀਆਂ ਮੱਝਾਂ ਦੇ ਬੱਚਿਆਂ ਨੂੰ ਵੀ 10 ਦਿਨਾਂ ਬਾਅਦ ਉਹ ਦੇ ਕੇ ਦਵਾਈ, 15, ਜਿੱਦੇ ਬੱਚਾ 10 ਦਿਨਾਂ ਦਾ ਹੋ ਗਿਆ ਦਵਾਈ ਦੇਤੀ, ਫਿਰ 25 ਦਿਨਾਂ ਦਾ ਬੱਚਾ ਹੋ ਗਿਆ, 15 ਦਿਨਾਂ ਬਾਅਦ ਉਹ ਫਿਰ ਦਵਾਈ ਦੇਤੀ। ਠੀਕ ਹੈ ਜੀ। ਉਦੋਂ ਬਾਅਦ ਬੱਚੇ ਨੂੰ ਮਹੀਨੇ ਤੋਂ ਮਹੀਨੇ ਰੱਖੀ ਚੱਲੋ। ਠੀਕ ਹੈ, ਜਦੋਂ ਬੱਚਾ 7-8 ਮਹੀਨਿਆਂ ਦਾ ਹੋ ਗਿਆ, ਉਦੋਂ ਬਾਅਦ ਭਾਵੇਂ ਦੀ ਜਾ ਕੇ 3-3 ਮਹੀਨਿਆਂ ਬਾਅਦ ਉਹ ਕਰਦਿਆ ਕਰੋ, ਤੇ ਨਹੀਂ ਇਹ ਜਿਹੜੀ ਜੀਆਂ ਦੀ ਦਵਾਈ ਆ, ਪੇਟ ਦੇ ਕੀੜਿਆਂ ਦੀ ਦਵਾਈ ਆ, ਇਹ ਦਿੰਦੇ ਰਹੋ। ਇਵੇਂ ਜਿਕਰੀ ਮੱਝਾਂ ਨੂੰ ਆ। ਬਾਕੀ ਮੱਝਾਂ ਵਾਲੇ ਭਰਾ ਵੀ ਧਿਆਨ ਦੇਣ, ਭਾਵੇਂ ਦੀ ਗਾਈਆਂ ਵਾਲੇ ਭਰਾ ਜਿਹੜੇ ਘਰੇ ਰੱਖਣੇ ਆ, ਬਹੁਤ ਵਧੀਆ ਗੱਲ ਹੈ। ਸਰਕਾਰ ਆਪਾਂ ਨੂੰ ਚੀਜ਼ਾਂ ਬਹੁਤ ਭੇਜਦੀ ਆ, ਹਸਪਤਾਲਾਂ ਦੇ ਵਿੱਚ ਵਿਚਾਰੇ ਡਾਕਟਰ ਵੀ ਕਹਿੰਦੇ ਆਪਾਂ ਜਾਂਦੇ ਨਹੀਂ। ਠੀਕ ਹੈ ਜੀ। ਉੱਥੇ ਵੀ ਜਿਹੜੀਆਂ ਪੇਟ ਦੇ ਜੀਆਂ ਦੀ ਦਵਾਈ ਆ, ਮੱਝਾਂ ਤੋਂ ਲਾ ਕੇ ਬੱਚਿਆਂ ਤੋਂ ਲਾ ਕੇ ਬਹੁਤ ਵਧੀਆ ਦਵਾਈ ਆਈ ਵੀ ਹੈ। ਠੀਕ ਹੈ। ਜੇ ਤੁਸੀਂ ਆਪਦੇ ਪਿੰਡਾਂ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਜਾਵੋ, ਡਾਕਟਰ ਸਾਹਿਬ ਨੂੰ ਕਹੋ ਵੀ ਡਾਕਟਰ ਸਾਹਿਬ, ਜਦੋਂ ਵੀ ਮਤਲਬ ਡੀਵਰਮ ਕਰਨੀ ਆ, ਵੀ ਪੇਟ ਦੇ ਜੀਆਂ ਦੀ ਦਵਾਈ, ਉਹ ਤੁਹਾਨੂੰ ਜਿਹੜੇ ਹਿਸਾਬ ਨਾਲ ਪਸ਼ੂ ਹੋਏ ਹਨਾ, ਉਸ ਹਿਸਾਬ ਦੇ ਨਾਲ ਇੱਕ ਇੱਕ ਗੋਲੀ ਦੀ ਡੋਜ਼ ਦੇ ਦੇਣਗੇ, ਸੋਥੋਂ ਲਿਖ ਲੈਣਗੇ। ਤਾਂ ਤੁਸੀਂ ਕਈ ਚੀਜ਼ਾਂ ਇਦਾਂ ਦੀਆਂ ਅੱਜ ਵੀ ਆ, ਤੁਸੀਂ ਜਿਹੜੀਆਂ ਮਤਲਬ ਪੇਟ ਦੇ ਜੀਆਂ ਦੀ ਦਵਾਈ ਹੋ ਗਈ, ਹੋਰ ਹੋ ਗਈ, ਤੇ ਕਈ ਵਾਰੀ ਇੱਥੋਂ ਤੱਕ ਕਿ ਹਸਪਤਾਲਾਂ ਦੇ ਵਿੱਚ ਤਾਂ ਕਈ ਵਾਰੀ ਜਿਹੜੇ ਮਿੱਠੇ ਸੋਡਿਆਂ ਤੱਕ, ਜਾਣੀ ਕਿ ਜਿਵੇਂ ਬਫਰ ਕਹਿ ਦਿੰਦੇ ਆ, ਉਹ ਚੀਜ਼ਾਂ ਵੀ ਆ ਜਾਂਦੀਆਂ ਹੁੰਦੀਆਂ। ਜੇ ਤੁਸੀਂ ਡਾਕਟਰਾਂ ਦੇ ਨਾਲ ਮਤਲਬ ਗੇੜਾ ਮਾਰਦੇ ਰਹੋ, ਜਿਵੇਂ ਕੋਈ ਹੁੰਦਾ ਪਲਾਨ ਡਾਕਟਰ ਸਾਹਿਬ ਮੰਗਾ ਕੇ ਦਿੰਦੇ ਆ, ਕੋਈ 6 ਮਹੀਨਿਆਂ ਬਾਅਦ ਆਹ ਚੀਜ਼ ਆ ਗਈ, 6 ਮਹੀਨਿਆਂ ਬਾਅਦ ਇਹ ਚੀਜ਼ ਆ ਗਈ। ਬਾਕੀ ਵੈਕਸੀਨ ਦੀ ਨਾ ਘੋਲ ਕਰਿਆ ਕਰੋ, ਆਮ ਬੰਦੇ ਆ, ਇਹ ਵੀ ਲਵਾਉਣੀਆਂ ਚਾਹੀਦੀਆਂ ਹਨਾ।
ਤਾਂ ਇਹੀ ਚੱਕਰ ਆ। ਤੇ ਬਾਕੀ ਹੁਣ ਥੋੜਾ ਜਿਹਾ ਆਹ ਟਾਈਮਾਂ 'ਚ ਹੁੰਦਾ, ਇੱਕ ਤਾਂ ਗਰਮੀ ਜ਼ਿਆਦਾ ਪੈਂਦੀ ਹੈ, ਗਰਮੀ 'ਚ ਪਸ਼ੂ ਵੈਸੇ ਹੀ ਟੁੱਟਦੇ ਹੁੰਦੇ ਆ। ਤਾਂ ਥੋੜੇ ਜਿਹੇ ਪਸ਼ੂ ਇੱਥੇ ਥੋੜੇ ਜਿਹੇ ਲਿੱਸਾਪਨ ਦਿਖਾਉਣ ਲੱਗੇ ਆ ਥੋੜੇ ਦਿਨਾਂ ਦੇ ਹੁਣ, ਕਿਉਂਕਿ ਗਰਮੀ ਜ਼ਿਆਦੇ ਆ। ਗਰਮੀ ਜ਼ਿਆਦੇ ਕਰਕੇ ਜਿਹੜੇ ਖਾਣਾ ਪੀਣਾ ਪਸ਼ੂ ਦਾ ਆਟੋਮੈਟਿਕ ਹੀ ਘਟ ਜਾਂਦਾ। ਹੁਣ ਖਾਣ ਪੀਣ ਦੇ ਨਾਲ ਹੁਣ ਜਿਹੜੀਆਂ ਦੂਜੀਆਂ ਆਪਾਂ ਦਵਾਈਆਂ ਦੇਣੀਆਂ, ਜਿਵੇਂ ਮੈਂ ਦਿੰਦਾ ਹੁੰਦਾ ਰੋਮਨ ਪਾਵਰ ਦੀਆਂ ਗੋਲੀਆਂ, ਰੋਮਨ ਪਾਵਰ ਕਹਿ ਦਿੰਦੇ ਆ, ਰੋਮਨ ਪਾਵਰ ਕਹਿ ਦਿੰਦੇ ਆ, ਤਾਂ ਉਹਦੀਆਂ ਗੋਲੀਆਂ ਮੈਂ ਦਿੰਦਾ ਹੁੰਦਾ। ਜਿਵੇਂ ਦੱਸਿਆ ਸੀ, ਹੁਣ ਵੀ ਕੱਲ ਮੁੰਡੇ ਦਾ ਫੋਨ ਆਇਆ ਸੀ, ਉਹ ਕਹਿੰਦਾ ਬਾਈ ਤੂੰ 12 ਦਿਨ ਆਖਿਆ ਜੀ, ਮੈਂ 7ਵੇਂ ਦਿਨ ਬੰਦ ਕੀਤੀ ਹੈ। ਸੱਚੀ ਮੁੱਚੀ ਹਕੀਕਤ ਹੈ, ਉਹਦੀ ਰਿਕਾਰਡਿੰਗ ਪਈ ਹੈ। ਉਹ ਕਹਿੰਦਾ ਮੈਂ 7ਵੇਂ ਦਿਨ ਬੰਦ ਕੀਤੀ ਹੈ ਬਾਈ, ਕੁਛ ਨਹੀਂ ਛੱਡਦੀ। ਕਹਿੰਦਾ ਦੂਜੀ ਦੀ ਖੋਲਣੀ ਵੀ ਜਦੋਂ ਪਾ ਦਿੰਦੇ ਆਪਦੇ ਖਾ ਕੇ, ਉਹਦੇ ਵੀ ਮੂੰਹ ਮਾਰਦੇ, ਅੱਗੇ ਆਪਦਾ ਮੂਹਰੇ ਪਿਆ ਰਹਿੰਦਾ ਸੀਗਾ। ਹੁਣ ਅੱਜ ਇਹੀ, ਹੁਣ ਦੁਪਹਿਰੇ ਛੁੱਟੀ ਇਹੀ ਲਾਈਦੀ ਹੈ, ਜਿਹੜੀਆਂ ਤਾਂ ਮੱਝਾਂ ਮੂੰਹ ਫੜਾ ਆਉਂਦੀਆਂ ਉਹਨਾਂ ਨੂੰ ਤਾਂ ਮੈਂ ਗੋਲੀ ਦੋ ਦੋ ਗੋਲੀਆਂ ਲੈਣੀਆਂ ਬਸ, ਮੰਨ ਲਓ ਰੋਟੀ 'ਚ ਮੰਨ ਲਓ, ਕਾਹੇ 'ਚ ਹੋਰ ਮੰਨ ਲਓ, ਇਦਾਂ ਦੇ ਦੇਣੀਆਂ। ਤੇ ਜਿਹੜੀਆਂ ਮੂੰਹ ਨਹੀਂ ਫੜਾਉਂਦੀਆਂ ਉਹਨਾਂ ਨੂੰ ਫਿਰ ਦੋ ਗੋਲੀਆਂ ਆਦੇ ਆਪਣੇ ਕੋਲੇ ਹਥਿਆਰ ਆਪਣਾ ਇੱਥੇ ਹੀ ਪਿਆ। ਤਾਂ ਕੁੰਡੀ ਆਦੇ ਸਾਰੀਆਂ ਦਵਾਈਆਂ ਵਾਲੀ ਉਹਦੀ ਕੁੰਡੀ ਕੁੱਟੀ ਦੀ ਹੈ, ਕੁੱਟ ਕੇ ਤੇ ਫਿਰ ਰਲਾ ਕੇ ਨਾਲ ਚੌਕਰ ਪਾ ਲਓ, ਥੋੜਾ ਜਿਹਾ ਕਣਕ ਦਾ ਦਾਣਾ, ਦਾਣੇ ਨਾਲ ਖਾ ਲੈਂਦਾ, ਦਾਣੇ ਦਾ ਲਾਲਚ ਹੁੰਦਾ। ਫੀਡ ਫੂਡ ਨਾਲ ਤਾਂ ਭਾਵੇਂ ਛੱਡ ਦੇ, ਪਰ ਜਿਹੜੀ ਕਣਕ ਦਾ ਦਾਣਾ ਹੁੰਦਾ ਘਰ ਦਾ, ਉਹਦੇ ਨਾਲ ਨਹੀਂ ਫਿਰ ਛੱਡਦੀਆਂ, ਫਿਰ ਉਹਦੇ ਨਾਲ ਰਗੜ ਕੇ ਜੇ ਪਾ ਦੇਈਦੀਆਂ, ਤਾਂ ਇੰਨੇ ਨਾਲ ਹੀ ਸੱਟ ਰਹਿੰਦੇ ਆ। ਤਾਂ ਉਦੋਂ ਬਾਅਦ ਵਾਲੀ ਅਪਡੇਟ ਫੇਰ ਤੁਹਾਨੂੰ ਦਿੰਨੇ ਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।